ਸੱਚੀ ਕਹਾਣੀ ਸਾਰਿਆਂ ਨੂੰ ਜਿਵੇਂ ਮੈਂ ਕੁਝ ਸਮਾਂ ਪਹਿਲਾਂ ਟਵੀਟ ਵੀ ਕੀਤਾ ਕਿ ਪੰਜਾਬ ਦੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵੇਖੋ ਅੱਜ ਮੇਰੇ ਕੋਲ ਇੱਕ ਕਨਫਰਮਡ ਖਬਰ ਹੈ ਔਰ ਬੜੀ ਛੇਤੀ ਇਹ ਸਾਰੀ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਬੈਬਕ ਕੁਮਾਰ ਜੁੜਾ ਚੀਫ ਮਿਨਿਸਟਰ ਸਾਬਕਾ ਚੀਫ ਮਿਨਿਸਟਰ ਕੇਜਰੀ ਬਾਦ ਸਾਹਿਬ ਦਾ ਉਹ ਐਸਡੀ ਰਹਿ ਹੈ ਔਰ ਜਿਹੜਾ ਅੰਦਰ ਕਿ ਜੇਲ੍ਹ 'ਚ ਵੀ ਰਹਿ ਕੇ ਆਇਆ ਜਿਨੇ ਦਿੱਲੀ ਦੇ ਚੇਅਰਪਰਸਨ ਮੈਂਬਰ ਕੋ ਅਨਮੋਲ ਸ਼ਵਤੀ ਮਹੀਵਾਲਾ ਬੜਾ ਮਿਸਬੀਹੇਵ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ ਮੇਰਾ ਟੈਂਟ ਦਾ ਆਪ ਦਿੱਲੀ ਦਾ ਰਹਿਣ ਵਾਲਾ ਦਿੱਲੀ ਦਾ ਵਸਿੰਦਾ ਜਿਦੇ ਤੇ ਧੀਆਂ ਪੈਗਾਂ ਦੇ ਨਾਲ ਬਦਸਲੂਕੀ ਕਰਨ ਤੇ ਪਰਚੇ ਦਰਜ ਹੋਲ ਇੰਜਾਮ ਲੱਗੇ ਹੋਣ ਉਹ ਜੇਲ੍ਹ ਚ ਰਹਿਣਾ ਪਿਆ ਹੋਵੇ ਉਸ ਬੰਦੇ ਨੂੰ ਪੰਜਾਬ ਦੀ ਸਰਕਾਰ ਦੀ ਇਹ ਕੀ ਮਜਬੂਰੀ ਹੋ ਗਈ ਹੈ ਕਿ ਉਹ ਲੋ Z+ ਸਿਕਿਉਰਿਟੀ ਪੰਜਾਬ ਪੁਲਿਸ ਤੋਂ ਪ੍ਰੋਵਾਈਡ ਕਰੂਗੀ ਰਹਿੰਦਾ ਉਹ ਦਿੱਲੀ ਚ ਹੈ ਧੀਆਂ ਪੈਣਾ ਨਾਲ ਬਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ ਫॉर ਆਊਟਰੇਜਿੰਗ ਅ ਮੋਡਸਟੀ ਆਫ ਅ ਆਫ ਅ ਔਮਨ ਉਹ ਇਨਸਾਨ ਹੁਣ Z+ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲੇ ਨੂੰ ਪ੍ਰੋਟੈਕਸ਼ਨ ਦੋ ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ ਤੁਸੀਂ ਸਾਰੇ ਜਾਣਦੇ ਹੋ 4 ਲੱਖ ਕਰੋੜ ਦਾ ਪੰਜਾਬ ਕਰ ਜਾਈ ਹੈ ਪੰਜਾਬ ਚ ਲਾਅ ਐਂਡ ਆਰਡਰ ਤੈਸ ਨਾ ਹੋ ਗਿਆ ਪੰਜਾਬੀਆਂ ਨੂੰ ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨੇ ਜਿਹੜੇ ਪੰਜਾਬ ਦੇ ਵਸਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪ੍ਰੋਵਾਈਡ ਨਹੀਂ ਕਰ ਪਾ ਰਹੇ ਰੋਜ਼ ਜੋ ਗੈਂਗਸਟਰ ਜਾਂਦੇ ਫਰੋਤੀਆ ਦੇ ਟਾਰਗੇਟ ਕਿੰਨੇ ਦੇ ਸ਼ਿਕਾਰ ਹੁੰਦੇ ਆ ਬੜੀ ਉਹਨੇ ਥੋੜੇ ਚਿਰ ਪਹਿਲਾਂ ਹੀ ਜਿਹੜੇ ਬੰਬ ਪਲਾਸ ਥਾਣਿਆਂ 'ਚ ਹੋਏ ਜਾਂ ਜਿਹੜੇ ਜੈੰਤੀਪੁਰ ਮੇਰੇ ਹਲਕੇ 'ਚ ਨੇ ਪੱਪੂ ਜੈੰਤੀਪੁਰ ਦੇ ਘਰ 'ਚ ਗਰਨੇਡ ਦਾ ਹਮਲਾ ਹੋਇਆ ਹਿੰਦੂ ਸਿੱਖ ਇਕਤਾ ਨੂੰ ਧੜਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਸੁੁੱਤੀ ਹੈ ਮਗਰ ਦਿੱਲੀ ਵੀ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣੀ ਨਾਲੇ ਬੜੀ ਜ਼ਰੂਰੀ ਸਿੱਧੂ ਮੂਸੇਵਾਲੇ ਦੀடா ਵਿਡਰੋਅ ਕਰਤੀ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਆ ਜੁੜੇ ਹੱਥ ਭਗਵਾਨ ਜੀ ਕੋਈ ਸ਼ਰਮ ਕਰ ਲੋ ਬੇਸ਼ਰਮ ਇਨਸਾਨ ਤੋਂ ਵੱਡਾ ਕੋਈ ਨਹੀਂ ਸਕਦਾ ਵਾਈਡ ਯੂ ਨੀਡ ਟੂ ਗਿਵ ਦ ਮੈਨ ਸਿਕਿਉਰਿਟੀ ਉਹ ਦਿਰਲੀ ਦਾ ਰੈਂ ਵਾਲਾ ਕਿ ਉਹ ਕੋਈ ਖਤਰਾ ਦਿੱਲੀ ਪੁਲਿਸ ਉਹ ਦੀ ਸੇਫਟੀ ਐਂਡ ਸਕਿਉਰਿਟੀ ਇਨਸ਼ੋਰ ਕਰੂਗੀ ਵਾਈ ਸ਼ੁਡ ਦ ਪੀਪਲ ਆਫ ਪੰਜਾਬ ਪੇ ਫੋਰ ਇਹਨੂੰ ਤੁਸੀਂ Z+ ਸਕਿਉਰਿਟੀ ਦਾ ਮਤਲਬ ਹੈ ਕਿ ਇਹਨੂੰ 60 ਤੋਂ 70 ਮੁਲਾਜ਼ਮ ਤੁਸੀਂ ਰਾਉਂਡ ਦ ਕਲॉक ਇਹਨੂੰ ਦੋਗੇ ਘਰ ਦੇ ਲਈ ਅੱਡ ਇਹਦੇ ਲਈ ਅੱਡ ਇਹਦੇ ਪਰਿਵਾਰ ਲਈ ਅੱਡ ਗੱਡੀਆਂ ਅੱਡ ਚੱਲਣਗੀਆਂ ਇਹਦੇ ਨਾਲ ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਗਾ ਕਿ ਇਹ ਜਸਟੀਫਾਈਡ ਆ ਕਿ ਨਹੀਂ ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਹੋਮ ਮਿਨਿਸਟਰ ਹੋਣ ਦੇ ਨਾਤੇ ਕੰਡੈਮਨ ਕਰਦਾ ਥਾਣਿਆਂ 'ਚ ਤੁਹਾਡੀ ਬੁਲਸ਼ਣੀ ਜਿਨ੍ਹਾਂ 'ਚ ਤੁਹਾਡੇ ਤੋਂ ਕ੍ਰਾਈਮ ਰੁਕ ਨਹੀਂ ਗਿਆ ਹਾਲਾਤ ਪੰਜਾਬ ਦੇ ਇਡੇ ਮਾਰੇ ਹੋਏ ਆ ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ ਮਗਰ ਯੂ ਆਰ ਓਨਲੀ ਵਾਟ ਟੂ ਸਟਿਕ ਟੂ ਯੋਰ ਚੇਅਰ ਤੁਹਾਡੀ ਕੁਰਸੀ ਬਚੀ ਰਵੇ ਚਮਚੀ ਮਾਰੀ ਜਾਵਾ ਦਿੱਲੀ ਦੀ ਦਿੱਲੀ ਦੇ ਰਿਮੋਟ ਕੰਟਰੋਲ ਦਾ ਚੱਲਾ ਦਿੱਲੀ ਨੂੰ ਖੋਸ਼ ਰੱਖਾ ਪਰ ਪੰਜਾਬ ਦੀ ਕੋਈ ਫਿਕਰ ਨਾ ਕਰਾਇ ਇਸ ਲਈ ਇਸ ਵਹਿਬਰ ਕੁਮਾਰ ਸਿਕਿਉਰਿਟੀ ਦੇਣੀ ਮੈਂ ਸਮਝਦਾ ਪੰਜਾਬੀਆਂ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਜੁਰਕੇਸ ਧਰਤੀ ਦੀਆਂ ਪੈਣਾ ਦਾ ਸਤਿਕਾਰ ਕਰਨ ਵਾਲੀ ਧਰਤੀ ਅੱਜ ਉਸ ਇਨਸਾਨ ਨੂੰ ਜੈਡ ਪਲੱਸ ਸਿਕਿਉਰਿਟੀ ਪ੍ਰੋਵਾਈਡ ਕਰੋਗੀ ਮੈਂ ਤਾਂ ਪੰਜਾਬ ਪੁਲਿਸ ਨੂੰ ਅਪੀਲ ਕਰਦਾ ਕਿ ਭਾਈ ਤੁਸੀਂ ਬਾਈਕਾਟ ਕਰੋ ਇਹ ਜੇ ਗਲਤ ਫੈਸਲਿਆਂ ਦਾ ਕਿ ਇਹਦੇ ਲੋਕਾਂ ਨੂੰ ਸਿਕਿਉਰਟੀ ਦੇਖਦਾ ਮਤਲਬ ਕੋਈ ਨਹੀਂ ਬਹੁਤ ਬਹੁਤ ਧੰਨਵਾਦ ਵਾਈਕੁਟੀਕਰ ਕਾਲ ਸਾਹਿਬਾਇ ਕੁਟੀ